ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆਪਾਂ ਕਰ ਰਹੇ ਆ ਨਰਮੇ ਦੀ ਬਿਜਾਈ। ਅੱਜ ਹੈਗੀ ਆ ਤਰੀਕ 26 ਮਈ। 26 ਮਈ, ਨਰਮੇ ਦੀ ਕਰੀ ਜਾਂਦੇ ਬਿਜਾਈ। ਨਰਮਾ ਪਿਛਲੀ ਵਾਰ ਗੁਲਾਬੀ ਸੁੰਡੀ ਕਾਰਨ ਖਤਮ ਹੋ ਗਿਆ। ਇਸ ਵਾਰ ਵੇਖੋ ਵੀ ਕੀ ਬਣਦਾ, ਗੁਲਾਬੀ ਸੁੰਡੀ ਦਾ ਅਟੈਕ ਹੁੰਦਾ ਜਾਂ ਨਹੀਂ ਹੁੰਦਾ, ਮੌਸਮ ਦੇ ਕਾਰਨ ਹੋਇਆ ਸੀ, ਕੀ ਕਾਰਨ ਹੋਇਆ ਸੀ, ਲੱਗ ਜੂ ਪਤਾ। ਤੇ ਆਪਣੇ ਕੋਲ ਹੋਰ ਕੋਈ ਆਪਸ਼ਨ ਨਹੀਂ, ਸਿਰਫ ਮੂੰਗੀ ਤੇ ਗਵਾਰਾ। ਮੂੰਗੀ ਗਵਾਰੇ ਦੇ ਵੀ ਕੱਚੀ ਖੇਤੀ, ਉਹਦਾ ਵੀ ਪੱਕਾ ਨਹੀਂ ਵੀ ਹੋਊ ਕਿ ਨਾ ਹੋਊਗੀ। ਜੇ ਹੋਵੇ ਤਾਂ ਬਹੁਤ ਹੋ ਜਾਂਦੀ, ਨਾ ਹੋਵੇ ਤਾਂ ਕਿੱਲੋ ਵੀ ਨਹੀਂ ਹੁੰਦੀ ਗੀ। ਬਸ ਆਪਾਂ ਨੂੰ ਨਰਮਾ ਹੀ ਆ ਜਿਹਦੀ ਇਨਕਮ ਹੈਗੀ ਆ ਸਾਉਣੀ ਦੇ ਵਿੱਚ। ਬਾਕੀ ਤੁਹਾਡੇ ਏਰੀਏ ਦੇ ਵਿੱਚ ਕੀ ਨਰਮਾ ਹੀ ਬੀਜੇ ਨੇ, ਦੱਸਿਓ ਜੀ। 5 ਵਿੱਘੇ ਬਿਜਾਈ ਕਰਨੀ ਹੈ ਹੁਣ ਆਪਾਂ, ਕੁਛ ਪਹਿਲਾਂ ਕਰ ਦਿੱਤੀ। ਕਿਹੜੇ ਬੀਜ ਨੂੰ ਸੁੰਡੀ ਘੱਟ ਪਈ ਸੀ? ਲਗਭਗ ਸਭ ਨੂੰ ਹੀ ਸੁੰਡੀ ਪਈ ਸੀ ਪਿਛਲੇ ਸਾਲ, ਪਰ ਐਤਕੀ ਸੁੰਡੀ ਪੈ ਵੀ ਸਕਦੀ ਹੈ, ਨਹੀਂ ਜੇ ਪਈ ਤਾਂ ਸਾਰੇ ਬੀਜਾਂ 'ਚ ਹੀ ਆ ਜਾਣੀ ਹੈ, ਨਾ ਆਈ ਤਾਂ ਫਿਰ ਕਿਸੇ 'ਚ ਵੀ ਨਹੀਂ ਹੁੰਦੀ। ਵੈਰਾਈਟੀ ਦਾ ਮਤਲਬ ਨਹੀਂ ਵੀ ਐਤਕੀ ਸੁੰਡੀ ਦੇ, ਜਿੰਨਾ ਚਿਰ ਆਪਣੇ ਬੀਜ ਨਹੀਂ ਬਦਲਦੇ ਨਾ, ਬੋਲਗਾਰਡ ਫੋਰਥ ਨਹੀਂ ਆ ਰਿਹਾ, ਓਨਾ ਚਿਰ ਆਹੀ ਹਾਲ ਰਹਿਣੇ। ਬੀਜ ਬਦਲੇ ਜਾਣ ਤਾਂ ਕਿ ਨਰਮੇ ਹੋਣ ਲੱਗ ਜਾਣ ਤੇ ਕਿਸਾਨਾਂ ਦਾ ਵੀ ਕੁਛ ਬਦਲ ਜੇ ਹਾਲ। ਠੀਕ ਆ ਬਾਈ।